ਆੜ ਆੜ ਲੈ ਕੇ ਲੋਕਾਂ ਦੇ ਹੋਰਾਂ ਦੇ ਵੀ ਘਰ ਢਾਈ ਜਾਂਦੇ ਨੇ। ਇਹ ਪੁੱਡਾ ਦਾ ਮਾੜਾ ਕੰਮ ਹੈ। ਕਿਸੇ ਗਰੀਬ ਦੇ ਝੋਪੜੀ ਪਾਈ ਸੀਗੀ, ਉਹ ਕੁਛ ਵੀ ਨਹੀਂ ਕਰਦੇ ਸੀਗੇ ਤੇ ਉਹ ਤਾਂ ਕਿਤੇ ਦਿਹਾੜੀ ਮਜ਼ਦੂਰੀ ਤੇ ਗਏ ਨੇ, ਮਗਰ ਉਹਨਾਂ ਦਾ ਘਰ ਢਾਤਾ। ਦਿਹਾੜੀ ਗਏ ਨੇ, ਕੋਈ ਭਾਂਡੇ ਮਾਂਜਣ ਗਿਆ, ਕੋਈ ਦਿਹਾੜੀ ਤੇ ਗਿਆ ਵਿਚਾਰਾ, ਮਗਰੋਂ ਵਿੱਚੇ ਹੀ ਸਾਰਾ ਕੁਝ ਸਮਾਨ ਵਿੱਚੇ ਨੱਪਦਾ ਢਾਤਾ।
ਵਿਚਾਰੇ ਵੇਚਦੇ ਵੀ ਨਹੀਂ ਸੀ, ਇਹ ਤਾਂ ਵਿਚਾਰੇ ਦਿਹਾੜੀ ਵਾਲੇ ਬੰਦੇ ਆ, ਇਹਨਾਂ ਦਾ ਵੀ ਢਾਹ। ਇਹ ਪੁੱਡਾਂ ਵਾਲੇ ਐਵੇਂ ਮਤਲਬ ਉਠਾਉਣ ਨੂੰ ਫਿਰਦੇ ਆ ਧੋਬੇ ਆਣਾ ਸਾਰਾ।
ਇਹਨਾਂ ਸਮਾਨ ਸਮੂਨ ਕੱਢਤਾ ਸੀ ਇਹਨਾਂ ਦਾ?
ਕੁਛ ਵੀ ਨਹੀਂ ਕੱਢਿਆ, ਵਿੱਚ ਹੀ ਨੱਪਦਾ, ਕੁਛ ਵੀ ਨਹੀਂ ਕੱਢਿਆ ਵਿਚਾਰਿਆਂ ਦਾ।
ਕਿ ਜੇ ਚਿੱਟੇ ਵਾਲਿਆਂ ਦਾ ਪਨੇਨ ਬਣਾ ਕੇ ਸਾਡੀ ਪੂਰੀ ਬਸਤੀ ਨੂੰ ਧੱਕਾ ਲਾਉਂਦੇ ਆ ਤਾਂ ਫੇਰ ਅਸੀਂ ਜ਼ਰੂਰ ਬੋਲਾਂਗੇ।
ਵਿਚਾਰੇ ਵੇਚਦੇ ਵੀ ਨਹੀਂ ਸੀ, ਇਹ ਤਾਂ ਵਿਚਾਰੇ ਦਿਹਾੜੀ ਵਾਲੇ ਬੰਦੇ ਆ, ਇਹਨਾਂ ਦਾ ਵੀ ਢਾਹ। ਇਹ ਪੁੱਡਾਂ ਵਾਲੇ ਐਵੇਂ ਮਤਲਬ ਉਠਾਉਣ ਨੂੰ ਫਿਰਦੇ ਆ ਧੋਬੇ ਆਣਾ ਸਾਰਾ।
ਇਹਨਾਂ ਨੂੰ ਪਹਿਲਾਂ ਦੱਸਿਆ ਗਿਆ ਸੀ ਵੀ ਢਾਵਾਂਗੇ?
ਨਾ ਨਾ, ਇਹ ਦੱਸਿਆ ਕਿਸੇ ਨੂੰ ਕੁਛ ਨਹੀਂ ਦੱਸਿਆ। ਉਹ ਤਾਂ ਵਿਚਾਰੇ ਹੈ ਹੀ ਨਹੀਂ ਜੀ, ਉਹ ਤਾਂ ਦਿਹਾੜੀ ਤੇ ਗਏ ਆ। ਉਹਦੀ ਘਰ ਵਾਲੀ ਵਿਚਾਰੀ ਭਾਂਡੇ ਮਾਂਜਣ ਗਈ ਆ।
ਕੀ ਕਾਰਨ ਮੈਂ ਸਮਝਦੇ ਕਿਉਂ ਘਟਾਇਆ ਇਹਨਾਂ ਨੇ?
ਇਹਨਾਂ ਨੇ ਬਸ ਨਸ਼ੇ ਕਰਕੇ ਹੀ ਵੀ ਇਹ ਚਿੱਟਾ ਵੇਚਦੇ ਆ, ਤਾਂ ਕਰਕੇ ਇਹ ਤਾਂ ਕੁਛ ਕਰਦੇ ਵੀ ਨਹੀਂ ਵੀ ਨ- ਨਸ਼ੇ ਕਰਕੇ ਵੇਚੇ ਉਹ ਢਾਈ ਜਾਂਦੇ ਆ ਜਿਹੜੇ ਨਹੀਂ।
ਸਮਾਨ ਸਮੂਨ ਕੱਢਤਾ ਸੀ ਇਹਨਾਂ ਦਾ?
ਕੁਛ ਵੀ ਨਹੀਂ ਕੱਢਿਆ, ਵਿੱਚ ਹੀ ਨੱਪਦਾ, ਕੁਛ ਵੀ ਨਹੀਂ ਕੱਢਿਆ ਵਿਚਾਰਿਆਂ ਦਾ।
ਠੀਕ।
ਲੱਗਦਾ ਨਹੀਂ ਵੀ ਗਰੀਬ ਮਾਰ ਕਰ ਗਏ ਇਹ?
ਗਰੀਬ ਮਾਰੀ ਕਰੀ ਜਾਂਦੇ ਜੀ। ਜਿਹੜੇ ਹੁਣ ਗਰੀਬ ਲੋਕ ਬੈਠੇ ਆ ਵਿਚਾਰੇ, ਉਹਨਾਂ ਨੂੰ ਬੈਠੇ ਰਹਿਣ ਦਿਓ, ਉਹਨਾਂ ਦੀ ਕੀ ਗਲਤੀ ਹੈ ਵਿਚਾਰਿਆਂ ਦੀ? ਐ ਉਹਦੇ ਟਾਈਮ ਪਾਸ ਕਰਦੇ ਆ ਲੋਕ ਸਾਰੇ ਵਿਚਾਰੇ, ਦਿਹਾੜੀਆਂ ਦੱਪੇ ਕਰਦੇ ਆ। ਵੇਚਦੇ ਤਾਂ ਭੈਣ ਚੋ ਚਾਰ ਘਰ ਆ, ਤੇ ਜੇ ਦਸ ਘਰ ਊਂ ਢਾ ਦੇਣਗੇ ਤਾਂ ਗਲਤੀ ਹੈ ਜੀ। ਐ ਵਿਚਾਰੇ ਲੋਕ ਬੈਠੇ ਆ ਆਪਦੀ ਥਾਂ ਤੇ, ਕੋਈ ਇਹ ਤਾਂ ਹੈ ਨਹੀਂ ਕੋਈ ਗਲਤ ਕੰਮ ਕਰੀ ਜਾਂਦਾ। ਕੋਈ ਦਿਹਾੜੀਆਂ ਵੀ ਕਰਦੇ ਆ ਲੋਕ, ਚੰਗੇ ਲੋਕ ਆ, ਕੰਮ ਵਾਲੇ ਵੀ ਲੋਕ ਹੈਗੇ ਇੱਥੇ।
ਦਿਹਾੜੀਦਾਰਾਂ ਦੇ ਮਕਾਨ ਤੋੜੇ?
ਹਾਂ, ਦਿਹਾੜੀਦਾਰਾਂ ਦੇ ਤਾਂ ਨਾ ਤੋੜੋ ਵਿਚਾਰਿਆਂ ਦੇ, ਉਹਨਾਂ ਨੂੰ ਤਾਂ ਬੈਠੇ ਰਹਿਣ ਦਿਓ, ਉਹਨਾਂ ਦੀ ਕੀ ਗਲਤੀ ਹੈ ਜੀ?
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਰਾਣੀ ਕੌਰ ਮੇਰਾ ਨਾਮ ਹੈ, ਪ੍ਰਧਾਨ ਆ ਮੈਂ ਕਾਂਗਰਸ ਪਾਰਟੀ ਦੀ।
ਜਿਵੇਂ ਮਕਾਨ ਢਾਏ ਜਾ ਰਿਹਾ, ਕੀ ਕਹਿਣਾ ਚਾਹੋਗੇ?
ਚਲੋ, ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਤਾਂ ਢਾਉਣੇ ਵੀ ਚਾਹੀਦੇ ਨੇ, ਅਸੀਂ ਸਹਿਮਤ ਹਾਂ ਸਰਕਾਰ ਨਾਲ। ਤੇ ਜਿਹੜੇ ਨਹੀਂ ਨਸ਼ੇ ਦੇ ਤਸਕਰ ਜਾਂ ਕੋਈ ਗਰੀਬ ਬੰਦੇ ਦਾ ਕਿਸੇ ਦਾ ਝੁੱਗਾ ਝੌਂਪੜਾ, ਉਹ ਢਾਣਾ ਗਲਤ ਹੈ। ਇਹ ਨਸ਼ੇ ਦੀ ਆ ਆੜ ਆੜ ਲੈ ਕੇ ਲੋਕਾਂ ਦੇ ਹੋਰਾਂ ਦੇ ਵੀ ਘਰ ਢਾਈ ਜਾਂਦੇ ਨੇ। ਇਹ ਪੁੱਡਾ ਦਾ ਮਾੜਾ ਕੰਮ ਹੈ। ਇਹ ਮਾੜਾ ਇਹ ਕਿਸੇ ਗਰੀਬ ਦੇ ਝੋਪੜੀ ਪਾਈ ਸੀਗੀ, ਉਹ ਕੁਛ ਵੀ ਨਹੀਂ ਕਰਦੇ ਸੀਗੇ ਤੇ ਉਹ ਤਾਂ ਕਿਤੇ ਦਿਹਾੜੀ ਮਜ਼ਦੂਰੀ ਤੇ ਗਏ ਨੇ, ਮਗਰ ਉਹਨਾਂ ਦਾ ਘਰ ਢਾਤਾ।
ਇੱਕ ਝੋਪੜੀ ਪਾਈ ਸੀ ਵਿਚਾਰੇ ਗਰੀਬ।
ਕੀ ਕਾਰਨ ਸਮਝਦੇ ਹੋ ਕਿਉਂ ਇਹ ਢਾਇਆ?
ਇਹ ਨਹੀਂ ਢਾਣਾ ਚਾਹੀਦਾ ਨਾ, ਇਹ ਸਰਕਾਰ ਦਾ ਗਰੀਬ ਸਰਕਾਰ ਦਾ ਮਾੜਾ ਕੰਮ ਹੈ ਇਹ।
ਲੋਕ ਬੈਠੇ ਆ ਵਿਚਾਰੇ ਆਪਦੇ।
ਛਾਣਬੀਣ ਕਰਕੇ ਫੇਰ ਢਾਉਣ। ਜਿਹੜਾ ਕੋਈ ਮਾੜੇ ਅਨਸਰ ਨੇ ਉਹਨਾਂ ਦੇ ਘਰ ਢਾਹ ਦੇਣ। ਜਿਹੜਾ ਹੁਣ ਗਰੀਬ ਬੰਦਾ ਕੋਈ ਇੱਥੇ ਬੈਠਾ ਝੁੱਗੀ ਝੌਂਪੜੀ ਪਾ ਕੇ, ਉਹਨਾਂ ਨੂੰ ਵੀ ਢਾਹ- ਘਰ ਘਰ ਬੇਘਰ ਕਰ ਰਹੇ ਨੇ। ਇਹ ਸਰ ਸਰਾਸਰ ਗਲਤ ਗੱਲ ਹੈ।
ਦਿਹਾੜੀ ਗਿਆਨ ਦਾ ਘਰ ਬਾਅਦ ਵਿੱਚ ਤੁਹਾਡਾ?
ਹਾਂਜੀ ਹਾਂਜੀ, ਦਿਹਾੜੀ ਗਏ ਨੇ, ਕੋਈ ਭਾਂਡੇ ਮਾਂਜਣ ਗਿਆ, ਕੋਈ ਦਿਹਾੜੀ ਤੇ ਗਿਆ ਵਿਚਾਰਾ, ਮਗਰੋਂ ਵਿੱਚੇ ਹੀ ਸਾਰਾ ਕੁਝ ਸਮਾਨ ਵਿੱਚੇ ਨੱਪਦਾ ਢਾਤਾ।
ਉਹਨਾਂ ਨੂੰ ਜਾਣਕਾਰੀ ਵੀ ਨਹੀਂ
ਨਾ ਕੋਈ ਜਾਣਕਾਰੀ ਨਹੀਂ, ਨਾ ਉਹਨਾਂ ਨੂੰ ਕੋਈ ਸੁਨੇਹਾ ਲਾਇਆ, ਨਾ ਕੋਈ ਕੋਈ ਨੋਟਿਸ ਦਿੱਤਾ ਹੈ। ਉਹ ਢਾਹ ਕੇ ਗਏ। ਹੁਣ ਵਿਚਾਰੇ ਗਰੀਬ ਬੰਦੇ ਕਿੱਥੇ ਬੈਠਣਗੇ?
ਇਹ ਚਿੱਟੇ ਦੀ ਆੜ ਚ ਤੁਹਾਡੇ ਵਿੱਚ?
ਚਿੱਟੇ ਦੀ ਆੜ ਚ ਢਾਇਆ ਗਿਆ ਹੈ ਜੀ, ਇਹ ਚਿੱਟੇ ਦੀ ਸਰਾਸਰ ਚਿੱਟੇ ਦੀ ਆੜ ਚ ਢਾਇਆ ਗਿਆ ਹੈ। ਤੇ ਉਹ ਤਾਂ ਬੁੱਢੇ ਨੂੰ ਮੌਕਾ ਨਹੀਂ ਮਿਲਦਾ, ਉਹ ਚਿੱਟੇ ਦੀ ਆੜ ਚ ਢਾਤਾ।
ਪਰ ਸਾਡਾ ਇੱਕ ਬਿਆਨ ਇਹ ਵੀ ਹੈ ਵੀ ਅਸੀਂ ਸਰਕਾਰ ਨੂੰ ਇਹ ਵੀ ਪੁੱਛਣਾ ਚਾਹੁੰਦੇ ਆ ਵੀ ਇਕੱਲੇ ਇਹ ਚਿੱਟੇ ਵਾਲਿਆਂ ਵਾਸਤੇ ਹੀ ਹੈ ਕਿ ਸਾਡੀ ਸਾਰੀ ਬਸਤੀ ਵਾਸਤੇ ਤਾਂ ਨਹੀਂ ਇਹ ਕਾਨੂੰਨ ਇਹਨਾਂ ਨੇ ਬਣਾ ਛੱਡਿਆ ਪੁੱਡਾ ਨੂੰ? ਅਸੀਂ ਇਹ ਵੀ ਪੁੱਛਦੇ ਆ ਵੀ ਜੇ ਤਾਂ ਇਕੱਲੇ ਚਿੱਟੇ ਵਾਲਿਆਂ ਵਾਸਤੇ ਹੀ ਆ, ਉਹ ਗੱਲ ਵੱਖਰੀ ਆ ਕਿ ਜੇ ਚਿੱਟੇ ਵਾਲਿਆਂ ਦਾ ਪਨੇਨ ਬਣਾ ਕੇ ਸਾਡੀ ਪੂਰੀ ਬਸਤੀ ਨੂੰ ਧੱਕਾ ਲਾਉਂਦੇ ਆ ਤਾਂ ਫੇਰ ਅਸੀਂ ਜ਼ਰੂਰ ਬੋਲਾਂਗੇ।